ਜੁਗਰਾਜ ਨੂੰ ਡਿੱਗਦਿਆਂ ਦੇਖ ਦਾਦੀ ਦੇ ਹੌਲ ਪੈ ਗਏ ਤੇ ਭੱਜੀ ਆਈ ਤੇ ਮੁੰਡੇ ਨੂੰ ਚੁੱਕ ਘੁੱਟ ਕਾਲਜੇ ਨਾਲ ਲਾ ਲਿਆ ਤੇ ਉਹਨੂੰ ਚੁੱਪ ਕਰਾਉਣ ਲੱਗੀ ਤੇ ਨਾਲ ਹੀ ਜੱਸ ਨੂੰ ਉਸ ਦੀ ਲਾਪਰਵਾਹੀ ਤੇ ਡਾਂਟਣ ਲੱਗੀ ਤੇ ਆਖਣ ਲੱਗੀ, ਕੋਈ ਜ਼ਰੂਰਤ ਨਹੀਂ ਅੱਜ ਤੋਂ ਬਾਅਦ ਮੁੰਡੇ ਨੂੰ ਚੁੱਕਣ ਦੀ, ਅਸੀਂ ਮਰਾਉਣਾ ਨਹੀਂ ਮੁੰਡਾ ਤੇਰੇ ਤੋਂ। ਤੇ ਨਾਲ ਹੀ ਜੀਤ ਨੂੰ ਵੀ ਸਖਤ ਤਾੜਨਾ ਕੀਤੀ ਕਿ ਅੱਜ ਤੋਂ ਬਾਅਦ ਕੁੜੀਆਂ ਨੂੰ ਨਹੀਂ ਦੇਣਾ ਮੁੰਡਾ ਚੁੱਕਣ, ਦੇਖ ਮੱਥਾ ਭੰਨ ਕੇ ਰੱਖਤਾ ਮੁੰਡੇ ਦਾ। ਜੀਤ ਬੀਜੀ ਆਖ ਕੇ ਜੁਗਰਾਜ ਨੂੰ ਗੋਦੀ ਲੈ ਕੇ ਅੰਦਰ ਚਲੀ ਜਾਂਦੀ ਤੇ ਜੁਗ ਕਾਫੀ ਰੋਣ ਤੋਂ ਬਾਅਦ ਸੌ ਜਾਂਦਾ ਏ। ਜੀਤ ਨੂੰ ਮਸਾਂ ਸੁੱਖ ਦਾ ਸਾਹ ਆਉਂਦਾ ਏ ਤੇ ਫਿਰ ਤਿੰਨੋਂ ਭੈਣਾਂ ਨੂੰ ਮੁੰਡੇ ਕੋਲੋਂ ਦੂਰ ਰੱਖਿਆ ਜਾਣ ਲੱਗਾ। ਪਰ ਵੱਡੀ ਫਿਰ ਵੀ ਅੱਖ ਬਚਾ ਕੇ ਕਦੋਂ ਦਾਦੀ ਇੱਧਰ ਉੱਧਰ ਹੁੰਦੀ ਜੁਗ ਨੂੰ ਗੋਦੀ ਚੁੱਕ ਹੀ ਲੈਂਦੀ ਤੇ ਖੇਡਣ ਲੱਗ ਜਾਂਦੀ। ਸਮਾਂ ਵਧੀਆ ਲੰਘੀ ਜਾ ਰਿਹਾ ਸੀ। ਇੱਕ ਮੁੰਡੇ ਦੀ ਕਮੀ ਸੀ, ਉਹ ਵੀ ਦੇ ਦਿੱਤਾ ਸੀ ਰੱਬ ਨੇ। ਸਭ ਖੁਸ਼ ਸੀ ਤੇ ਹੁਣ ਸਮਾਂ ਸੀ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦਾ, ਜੋ ਉਹਨਾਂ ਨੇ ਆਪਣੇ ਮੁੰਡੇ ਲਈ ਦੇਖੇ ਸੀ। ਦਾਦੀ ਦਾ ਆਖਣਾ ਸੀ, ਆਖੇ ਆਪਣੇ ਪੋਤੇ ਨੂੰ ਅੰਗਰੇਜ਼ੀ ਸਕੂਲੇ ਹੀ ਪਾਉਣਾ ਪੜ੍ਹਨ, ਹੋਰ ਪਟਰ ਪਟਰ ਅੰਗਰੇਜ਼ੀ ਬੋਲਿਆ ਕਰੂ ਮੇਰਾ ਪੋਤਾ। ਨਵਦੀਪ ਤੇ ਜੀਤ ਵੀ ਬੀਜੀ ਦੀ ਹਾਂ 'ਚ ਹਾਂ ਮਿਲਾਉਂਦੇ ਨੇ। ਉਹਨਾਂ ਦਾ ਮੰਨਣਾ ਸੀ ਕਿ ਇੱਕੋ ਮੁੰਡਾ ਏ, ਜੇ ਚੰਗਾ ਪੜ੍ਹ ਲਿਖ ਜਾਏ ਤਾਂ ਜ਼ਿੰਦਗੀ ਸਵਰਗ ਹੋ ਜਾਏਗੀ। ਨਵਦੀਪ ਦੋ ਤਿੰਨ ਚੰਗੇ ਅੰਗਰੇਜ਼ੀ ਸਕੂਲਾਂ 'ਚ ਪਤਾ ਕਰਦਾ ਏ, ਪਰ ਉਹਨਾਂ ਦਾ ਖਰਚਾ ਸੁਣ ਕੇ ਉਹ ਸੋਚੀਂ ਪੈ ਜਾਂਦਾ ਏ। ਫਿਰ ਕਾਫੀ ਖੋਜ ਪੜਤਾਲ ਤੋਂ ਬਾਅਦ ਇੱਕ ਚੰਗੇ ਅੰਗਰੇਜ਼ੀ ਸਕੂਲ ਬਾਰੇ ਪਤਾ ਲੱਗ ਜਾਂਦਾ ਤੇ ਖਰਚਾ ਵੀ ਬਹੁਤਾ ਨਹੀਂ ਸੀ ਉਸਦਾ। ਤੇ ਫਿਰ ਘਰਦਿਆਂ ਨਾਲ ਸਲਾਹ ਕਰ ਜੁਗਰਾਜ ਦਾ ਦਾਖਲਾ ਕਰਵਾ ਦਿੰਦਾ ਏ। ਜੁਗਰਾਜ ਨੂੰ ਸਕੂਲ ਭੇਜਿਆ ਜਾਣ ਲੱਗਿਆ ਸੀ ਤੇ ਪੜ੍ਹਨ ਵਿੱਚ ਵੀ ਠੀਕ ਸੀ ਜੁਗ। ਹੋਵੇ ਵੀ ਕਿਉਂ ਨਾ, ਤਿੰਨ ਭੈਣਾਂ ਸੀ ਉਹਦੀਆਂ ਪੜ੍ਹਾਉਣ ਵਾਲੀਆਂ। ਸਕੂਲ ਦਾ ਸਾਰਾ ਕੰਮ ਮਨਮੀਤ ਆਪ ਕਰਾਉਂਦੀ ਤੇ ਆਪਣੇ ਛੋਟੇ ਭਾਈ ਨੂੰ ਤੇ ਟੀਚਰਾਂ ਦਾ ਵੀ ਆਖਣਾ ਸੀ ਜੇ ਜੁਗ ਐਵੇਂ ਪੜ੍ਹੀ ਜਾਵੇ ਤਾਂ ਬਹੁਤ ਅੱਗੇ ਤੱਕ ਜਾਊਗਾ। ਸਾਰਾ ਟੱਬਰ ਖੁਸ਼ ਸੀ ਕਿ ਚਲੋ ਮੁੰਡਾ ਲਾਇਕ ਨਿਕਲੇ ਸਾਡਾ। ਪਰ ਲਾਡਲਾ ਹੋਣ ਕਾਰਨ ਸਕੂਲ ਜਾਣਾ ਜ਼ਿਆਦਾ ਦਿਨ ਰਾਸ ਨਾ ਆਇਆ। ਰੋਜ਼ ਸਕੂਲ ਨਾ ਜਾਣਾ ਪਵੇ, ਸਵੇਰੇ ਹੀ ਰੋਣ ਲੱਗ ਜਾਂਦਾ ਤੇ ਭਾਂਤ ਭਾਂਤ ਦੇ ਬਹਾਨੇ ਬਣਾਉਣ ਲੱਗ ਜਾਂਦਾ। ਦਾਦੀ ਮਾਂ, ਭੈਣਾਂ ਸਭ ਵਿਚਾਰੀਆਂ ਸਮਝਾਉਂਦੀਆਂ, ਪਰ ਜਿੱਦ ਦਾ ਮਾਰਿਆ ਕਿਸੇ ਦੀ ਇੱਕ ਨਾ ਸੁਣਦਾ। ਫਿਰ ਦਾਦੀ ਨੇ ਉਸ ਨੂੰ ਲਾਲਚ ਦੇ ਕੇ ਸਕੂਲ ਭੇਜਣਾ ਸ਼ੁਰੂ ਕਰ ਦਿੱਤਾ। ਰੋਜ਼ 5-10 ਰੁਪਏ ਉਹਦੇ ਹੱਥ 'ਤੇ ਧਰ ਦਿੰਦੀ ਤੇ ਉਹ ਸਕੂਲ ਜਾਂਦਾ। ਇਹ ਦੇਖ ਨਵਦੀਪ ਨੂੰ ਕਾਫੀ ਗੁੱਸਾ ਆਉਂਦਾ ਏ ਤੇ ਆਖਦਾ, ਬੀਜੀ ਤੁਸੀਂ ਆਦਤਾਂ ਵਿਗਾੜਤੀਆਂ, ਪੈਸਿਆਂ ਦਾ ਨਾ ਲਾਡ ਰੱਖਿਆ ਕਰੋ ਬਾਹਲਾ। ਪਰ ਧੰਨ ਕੌਰ ਵੀ ਕਿਧਰੇ ਨੀ ਤੂੰ ਵਧੇਰੇ ਲੈਂਦਾ ਸੀ, ਬਿਨਾਂ ਪੈਸੇ ਲਏ ਬਿਸਤਰੇ 'ਚੋਂ ਵੀ ਨਹੀਂ ਉੱਠਦਾ ਸੀ, ਤੇਰੇ ਤੇ ਹੀ ਗਿਆ। ਇਹ ਵੀ ਤੇ ਗੱਲ ਹੱਸਦੀ ਤੇ ਟਾਲ ਦਿੰਦੀ ਆ। ਦੋ ਤਿੰਨ ਜਮਾਤਾਂ ਤਾਂ ਜੁਗਰਾਜ ਨੇ ਵਧੀਆ ਨੰਬਰਾਂ ਨਾਲ ਪਾਸ ਕਰ ਲਈਆਂ, ਪਰ ਹੁਣ ਉਹਦਾ ਧਿਆਨ ਪੜ੍ਹਾਈ ਵੱਲੋਂ ਹਟ ਕੇ ਖੇਡ ਕੂਦ 'ਚ ਜ਼ਿਆਦਾ ਸੀ। ਸਕੂਲੋਂ ਆ ਕੇ ਖਾ ਪੀ ਕੇ ਸਾਰਾ ਦਿਨ ਗਲੀ ਵਿੱਚ ਜਵਾਕਾਂ ਨਾਲ ਖੇਡੀ ਜਾਣਾ ਤੇ ਸਕੂਲ ਦਾ ਕੰਮ ਨਾ ਕਰਨਾ ਤੇ ਆਪਦਾ ਕੰਮ ਭੈਣਾਂ ਤੋਂ ਕਰਾ ਕੇ ਚਲੇ ਜਾਂਦਾ। ਵਧੀਆ ਟਾਈਮ ਲੰਘੀ ਜਾਵੇ ਉਹਦਾ। ਇੱਕ ਦਿਨ ਮਨਜੀਤ ਬੈਠੀ ਜਸਮੀਤ, ਗੁਰਮੀਤ ਤੇ ਜੁਗਰਾਜ ਨੂੰ ਪੜ੍ਹਾ ਰਹੀ ਸੀ ਤੇ ਜੁਗਰਾਜ ਵਾਰ-ਵਾਰ ਕਦੀ ਜਸਮੀਤ ਨੂੰ ਕਦੀ ਗੁਰਮੀਤ ਨੂੰ ਤੰਗ ਕਰੀ ਜਾਵੇ।
ਤੇ ਪੜ੍ਹ ਨਹੀਂ ਸੀ ਰਿਹਾ। ਤਾਂ ਮਨਮੀਤ ਨੇ ਜੁੱਗ ਨੂੰ ਘੂਰਤਾ। ਜੁੱਗ ਜਾਣ ਬੁੱਝ ਰੋਣ ਲੱਗ ਗਿਆ ਤੇ ਦਾਦੀ ਦੇਖ ਰਹੀ ਸੀ। ਜੁੱਗ ਨੂੰ ਡਾਂਟਣ ਦੀ ਬਜਾਏ ਉਲਟਾ ਮਨਮੀਤ ਦੇ ਹੀ ਪਿੱਛੇ ਪੈ ਗਈ। ਦੇਖ ਕਿਵੇਂ ਮਗਰ ਪਈ ਆ ਮੁੰਡੇ ਦੇ, ਨੀ ਕਿੱਧਰੇ ਨੀ ਤੂੰ ਇਹਨੂੰ ਕਲਰਕ ਬਣਾ ਦੇਣਾ ਇੱਕ ਦਿਨ 'ਚ। ਜਾ ਪੁੱਤ ਜਾ, ਖੇਡ ਲੈ ਜਾ ਕੇ। ਜੁਗਰਾਜ ਜੀਭਾਂ ਕੱਢਦਾ ਭੱਜ ਗਿਆ ਏ। ਜੁਗਰਾਜ ਲਈ ਦਾਦੀ ਡੀਸੀ ਤੋਂ ਘੱਟ ਨਹੀਂ ਸੀ, ਜਿਹਦੇ ਇੱਕ ਹੁਕਮ ਤੇ ਸਾਰੇ ਕੰਮ ਹੋ ਜਾਂਦੇ ਸੀ ਉਹਦੇ। ਪੂਰਾ ਫਾਇਦਾ ਚੁੱਕਦਾ ਸੀ ਉਹ ਵੀ ਦਾਦੀ ਦੇ ਲਾਡ ਪਿਆਰ ਦਾ। ਸਕੂਲ ਦਾ ਕੰਮ ਕਰਾਉਣਾ ਹੋਵੇ ਤਾਂ ਦਾਦੀ ਨੂੰ ਆਖ ਦਿੰਦਾ, ਇਹਨਾਂ ਨੂੰ ਕੰਮ ਕਰ ਦੇਣਗੀਆਂ ਮੇਰਾ, ਵਰਨਾ ਕੁੱਟ ਪਊ ਮੇਰੇ ਕੱਲ੍ਹ। ਦਾਦੀ ਵੀ ਝੱਟ ਹੁਕਮ ਸੁਣਾ ਦਿੰਦੀ ਸੀ। ਦੋਵੇਂ ਵੱਡੀਆਂ ਭੈਣਾਂ ਤਾਂ ਵਿਚਾਰੀਆਂ ਦਾਦੀ ਤੋਂ ਡਰਦੀਆਂ ਕਰ ਦਿੰਦੀਆਂ। ਇੱਕ ਦਿਨ ਮਨਮੀਤ ਘਰ ਦੇ ਕੋਈ ਕੰਮ ਲੱਗੀ ਹੋਈ ਸੀ ਤੇ ਜਸਮੀਤ ਵੀ ਕੋਈ ਕੰਮ ਕਰ ਰਹੀ ਸੀ। ਜੁਗਰਾਜ ਨੇ ਸਕੂਲ ਦਾ ਕੰਮ ਕਰਾਉਣਾ ਸੀ ਤੇ ਦਾਦੀ ਨੂੰ ਆਖਦਾ, ਦਾਦੀ ਕਹਿ ਦੋ ਇਹਨਾਂ ਨੂੰ ਵੀ ਕਰ ਦੇਣਗੀਆਂ ਕੰਮ ਮੇਰਾ, ਨਹੀਂ ਤਾਂ ਕੁੱਟ ਪੈਣੀ ਮੇਰੇ ਕੱਲ੍ਹ। ਦਾਦੀ, ਪੁੱਤ ਆਪ ਕਰਕੇ ਦੇਖ ਲੈ, ਭੈਣਾਂ ਕੰਮ ਲੱਗੀਆਂ ਨੇ। ਤੇ ਜੁੱਗ ਝੂਠਾ ਹੀ ਆਖ ਦਿੰਦਾ, ਲੈ ਮੈਂ ਕੰਮ ਕਰਾਂ, ਟੈਸਟ ਦੀ ਤਿਆਰੀ ਕਰਾਂ। ਦਾਦੀ ਛੋਟੀ ਨੂੰ ਆਖਦੀ ਆ, ਨੀ ਵਿਹਲੀ ਫਿਰਦੀ ਆ, ਕਰਾ ਦੇ ਕੰਮ ਵੀਰ ਦਾ, ਮਹਾਰਾਣੀ ਬਣੀ ਘੁੰਮਦੀ ਰਹਿੰਦੀ ਆ, ਨਾ ਘਰ ਦਾ ਕੰਮ ਕਰੇ ਨਾ ਬਾਹਰ ਦਾ, ਚੱਲ ਮੁੰਡੇ ਦਾ ਕੰਮ ਕਰ। ਗੁਰਮੀਤ ਝੱਟ ਕੰਮ ਕਰਨ ਤੋਂ ਨਾਂਹ ਕਰ ਦਿੰਦੀ ਆ ਤੇ ਗੁਰਮੀਤ ਮੂੰਹੋਂ ਨਾ ਸੁਣ ਕੇ ਦਾਦੀ ਅੱਖਾਂ ਕੱਢਦੀ ਆ, ਫਿਰ ਉਹਨੂੰ ਕੰਮ ਕਰਨ ਲਈ ਆਖਦੀ ਹੈ ਤੇ ਗੁਰਮੀਤ ਨੂੰ ਨਾ ਚਾਹੁੰਦਿਆਂ ਵੀ ਜੁੱਗ ਦਾ ਕੰਮ ਕਰਨਾ ਪੈਂਦਾ ਏ ਤੇ ਉਸਦੇ ਬਸਤੇ ਚੋਂ ਕਾਪੀ ਕੱਢਦੀ ਆਖਦੀ ਏ, ਆਪ ਨਹੀਂ ਕਰ ਸਕਦਾ, ਅਸੀਂ ਨੌਕਰ ਆਂ ਤੇਰੇ। ਤੇ ਜੁੱਗ ਉਹਨੂੰ ਚੁੱਪਚਾਪ ਕਰਨ ਲਈ ਆਖਦਾ ਤੇ ਦਾਦੀ ਨੂੰ ਬੁਲਾਉਣ ਦੀ ਧਮਕੀ ਦਿੰਦਾ ਏ। ਗੁਰਮੀਤ ਥੋੜ੍ਹੀ ਤੇਜ਼ ਸੀ, ਆਖਦੀ ਆ, ਨਾ ਨਾ ਵੀਰ, ਕਰਦੀ ਆਂ ਕਰਦੀ ਆਂ, ਚੱਲ ਤੂੰ ਐਵੇਂ ਸੀਰੀਅਸ ਲੈ ਗਿਆ। ਤੇ ਬਦਲਾ ਲੈਣ ਦੇ ਮਕਸਦ ਨਾਲ ਸਾਰੇ ਸਵਾਲ ਗਲਤ ਹੱਲ ਕਰ ਦਿੰਦੀ ਹੈ ਤੇ ਕੰਮ ਮੁਕਾ ਕਾਪੀ ਬੈਗ 'ਚ ਪਾ ਕੇ ਬੈਗ ਬੰਦ ਕਰ ਮੇਜ਼ ਤੇ ਧਰ ਦਿੰਦੀ ਹੈ ਤੇ ਬਾਹਰ ਆ ਕੇ ਰੋਟੀ ਖਾਣ ਲੱਗ ਜਾਂਦੀ ਆ ਤੇ ਮਨ ਹੀ ਮਨ ਹੱਸੀ ਜਾਵੇ ਕਿ ਹੁਣ ਕੱਲ੍ਹ ਇਹਦੇ ਕੁੱਟ ਪਊ, ਮਜ਼ਾ ਆਊ।